ਸਿੱਧੂ ਮੂਸੇ ਵਾਲੇ ਦਾ।
ਵਾਲੇ ਦਾ ਬਾਹਲਾ। ਹਾਂ, ਜਦੋਂ ਅਸੀਂ ਦੱਸ ਦਿੰਦੇ ਸੀਗੇ ਵੀ ਅਸੀਂ ਤਾਂ ਮੂਸੇ ਵਾਲੇ ਦੇ ਪਿੰਡ ਦੇ ਜਮੀ ਕੋਲੋਂ ਆ, ਹਨਾ, ਫਿਰ ਉਹ ਸ਼ਦਾਈ ਹੋ ਜਾਂਦੇ ਸੀ,
ਹੂੰ। ਹੂੰ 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 ਹੂੰ।
ਹਾਂ,
ਅੱਛਾ, ਮਤਲਬ ਇੰਨਾ ਜ਼ਿਆਦਾ ਕਰੇਜ ਹੈ ਸਿੱਧੂ ਮੂਸੇ ਵਾਲੇ ਦਾ
ਮੈਂ ਕਿਹਾ ਪੂਰੇ
ਇੰਨਾ ਜ਼ਿਆਦੇ।
ਉੱਥੇ।
ਭਾਵੁਕ ਹੋ ਜਾਂਦੇ ਸੀ ਉਹ, ਤੇ ਫਿਰ ਸਾਡੇ ਨਾਲ ਵੀ ਵੀਡੀਓ ਬਣਾਉਂਦੇ ਉਹ ਵੀ ਅਸੀਂ ਉੱਥੋਂ
ਹੂੰ
ਹੂੰ, ਨਾਲੇ ਫੋਟੋਆਂ
ਆਏ ਹੋ ਤੁਸੀਂ,
ਹੂੰ
ਕਰਵਾਈਆਂ, ਨਾਲੇ ਵੀਡੀਓ ਬਣਾਉਂਦੇ ਆ, ਨਾਲੇ ਸਾਨੂੰ ਐ ਕਹਿੰਦੇ ਬਾਈ ਜੋ ਸਾਨੂੰ ਗੱਲਾਂ ਦੱਸੀ ਜਾਓ ਉਹਦੀਆਂ।
ਨੰਬਰ ਨੰਬਰ ਲੈਂਦੇ ਆ ਉੱਥੋਂ ਵੀ ਅਸੀਂ ਤੁਹਾਨੂੰ ਫੋਨ ਕਰਾਂਗੇ।
ਹੂੰ
ਉਹ ਕਹਿੰਦੇ ਵੀ ਤੁਸੀਂ ਤਾਂ ਹੱਥ ਵੀ ਮਿਲਾਇਆ ਹੋਊ ਸਿੱਧੂ ਮੂਸੇ ਵਾਲੇ ਨਾਲ, ਇੱਥੋਂ ਤੱਕ ਵੀ ਮੰਨਿਆ ਵੀ ਉਹ ਇੰਨਾ ਦਿਲ 'ਚ ਚਾਹੁੰਦੇ ਆ।
ਹੂੰ। ਮਤਲਬ ਉਹ ਇੰਨਾ ਮੰਨਦੇ ਨੇ ਇਸ ਚੀਜ਼ ਨੂੰ, ਸਿੱਧੂ ਮੂਸੇ ਵਾਲੇ ਨੂੰ, ਹਨਾ?
ਹਾਂ, ਇੰਨਾ ਮੰਨਦੇ ਆ। ਹਾਂ ਹਾਂ, ਸਿੱਧੂ ਨੂੰ।
ਹਾਂ, ਪਹਿਲਾਂ ਮੈਨੂੰ ਐਸੇ ਐਵੇਂ ਹੀ ਗੱਲਾਂ ਨੇ ਇਹ, ਪਰ ਗੱਲ ਪੂਰੀ ਹੈਗੀ ਹੈ।
ਹਾਂ ਹਾਂ।
ਮੰਨ ਲਓ ਕੱਲਾ ਕੱਲਾ ਬੰਦਾ
ਹੂੰ।
ਹੂੰ,
ਜਾਣਦਾ, ਮੰਨ ਲਓ ਜਿਹੜੇ ਨੂੰ ਮਿਲਦੇ
ਅੱਛਾ,
ਜਵਾਕ ਤੋਂ ਲੈ ਕੇ ਵੱਡੇ ਤੱਕ ਜਾਣਦਾ।
ਹੋ ਤੁਸੀਂ।
ਮਤਲਬ ਛੋਟੇ ਤੋਂ ਲੈ ਕੇ ਵੱਡੇ ਤੱਕ ਜਿੰਨੇ ਵੀ ਤੁਹਾਨੂੰ ਮਿਲੇ ਸਿੱਧੂ ਮੂਸੇ ਵਾਲੇ ਦੇ ਹੱਕ
ਹਾਂ ਹਾਂ, ਸਿੱਧੂ ਮੂਸੇ
ਹਾਂ,
ਕੇ ਫੈਨ ਸੀਗੇ ਜਮਾ ਜੱਜ ਕੇ ਹੈਂ।
ਹਾਂ ਹਾਂ।
ਬਿਲਕੁਲ।
ਇਸ ਤੋਂ ਇਲਾਵਾ ਬਾਈ ਜਿਵੇਂ ਆਪਾਂ ਗੱਲ ਕਰੀਏ, ਜਿਵੇਂ ਤੁਸੀਂ ਹੁਣ ਗੱਲ ਛੇੜ ਹੀ ਲਈ ਵੀ ਸਿੱਧੂ ਮੂਸੇ ਵਾਲੇ ਦਾ ਉਧਰ ਇੰਨਾ ਹੋਇਆ, ਕੋਈ ਹੋਰ ਉਸ ਤੋਂ ਇਲਾਵਾ ਤੁਹਾਡੇ ਨਾਲ ਕੋਈ ਇਹੋ ਜਿਹੀ ਗੱਲ ਕੀਤੀ ਹੋਵੇ ਉਹਨਾਂ ਨੇ ਉਹਦੇ ਸੰਬੰਧੀ?
ਹੂੰ,
ਕਿੰਨਾ ਕੁ ਟਾਈਮ ਤੁਸੀਂ ਉਹਨਾਂ ਕੋਲੇ ਬੈਠੇ ਖੜੇ?
ਉਹ ਤਾਂ ਮੇਨ ਤਾਂ ਇਹੀ ਕਹਿੰਦੇ ਆ ਵੀ ਜੇ ਅਸੀਂ ਆ ਸਕਦੇ, ਕਿਉਂਕਿ ਥੋੜਾ ਗਰੀਬ ਮੁਲਕ ਹੈ, ਥੋੜੇ
ਹੂੰ
ਹਾਂ,
ਹਾਲਾਤ
ਹੂੰ
ਵੀਜ਼ਾ ਨਹੀਂ ਦੇ ਰਹੇ ਉਹਨਾਂ ਨੂੰ ਆਪਣੇ ਵਾਲੇ।
ਵੱਖਰੇ ਹੈ ਥੋੜਾ ਜਿਹਾ, ਉਹਨਾਂ ਦਾ ਵੀਜ਼ਾ ਨਹੀਂ ਲੱਗਦਾ ਆਪਣੇ, ਹੈਨਾ, ਤਾਂ ਕਰਕੇ ਇਧਰੋਂ ਕੋਈ ਸਪਾਂਸਰ ਵੀ ਨਹੀਂ ਮਿਲਦਾ ਉਹਨਾਂ ਨੂੰ,
ਹੂੰ ਹੂੰ
ਹੂੰ,
ਹੂੰ
ਤਾਂ ਕਰਕੇ ਉਹ ਆ ਤਾਂ ਸਕੇ ਨਹੀਂ ਉਦੋਂ, ਨਾ ਉਹਨਾਂ ਦੇ ਘਰ ਆ ਸਕਦੇ ਆ
ਹੂੰ।
ਹਾਂ
ਮੂਸੇ।
ਅੱਛਾ, ਜਦੋਂ ਉਹ ਬਾਈ ਨਾਲ ਉਹ ਘਟਨਾ
ਹਾਂ ਹਾਂ ਹਾਂ।
ਹਾਂ, ਤਾਂ ਉਹ ਕਹਿੰਦੇ ਅਸੀਂ ਜ- ਆਉਣਾ ਚਾਹੁੰਦੇ ਸੀ ਉਦੋਂ।
ਵਾਪਰੀ। ਹਾਂ। ਅੱਛਾ,
ਰੀਸ ਸੀ ਉਹਨਾਂ ਦੀ,
ਹਾਂ,
ਮਤਲਬ ਉਹਨਾਂ ਦੇ ਦਿਲ ਦੀ ਰੀਝ ਸੀਗੀ ਵੀ ਉਹਨਾਂ ਨੇ ਪਹੁੰਚਣਾ ਸੀ ਇੱਥੇ, ਹਨਾ?
ਰੀਸ ਪਹੁੰਚਣਾ ਸੀ।
ਬਿਲਕੁਲ।
ਤੁਸੀਂ ਇਹ ਦੇਖੋ ਬਾਈ ਸਰ।
ਉਹ ਤਾਂ ਕੋਲੇ ਬੈਠ ਜਾਂਦੇ ਆ, ਉਹਨਾਂ ਨੂੰ ਕਿੰਨਾ ਟਾਈਮ ਹੀ ਸੁਣਾਈ ਚੱਲ ਸਿੱਧੂ ਦੀਆਂ ਗੱਲਾਂ, ਉਹਨਾਂ ਦਾ ਮਨ ਨਹੀਂ ਭਰਦਾ, ਉਹਨਾਂ ਟਾਈਮ ਹੀ ਸੁਣੀ ਜਾਂਦੇ ਆ।
ਹੂੰ। ਅੱਛਾ, ਉਹਨਾਂ ਟਾਈਮ ਹੀ ਗੱਲਾਂ।
ਇੰਨਾ ਇੰਨਾ ਮੋਹ ਕਰਦੇ ਆ ਉਹ ਸਿੱਧੂ ਦਾ।
ਹੂੰ। ਇਸ ਹਾਂ,
ਜਿੱਧਰ ਨੂੰ ਮੰਨ ਵੀ ਅਸੀਂ ਜਾਇਆ ਕਰੀਏ, ਸਾਡੇ ਪਿੱਛੇ ਪਿੱਛੇ।
ਹੂੰ।
ਮਤਲਬ ਸਿੱਧੂ ਦਾ ਕਰਕੇ
ਹਾਂਜੀ।
ਉਹਨਾਂ ਨੂੰ ਕੁੱਲ ਮਿਲਾ ਕੇ ਆਪਾਂ ਸਾਰੇ ਸਰਦਾਰ ਇੱਕੋ ਜਿਹੇ ਲੱਗਦੇ ਸੀ।
ਉੱਥੇ ਇੰਨਾ ਜ਼ਿਆਦਾ ਮੰਨਿਆ ਜਾਂਦਾ।
ਹੁਣ ਜਿਵੇਂ ਬਾਈ, ਚਲੋ ਮੈਂ ਤਾਂ ਪੱਗ ਨਹੀਂ ਬੰਨ੍ਹਦਾ, ਇਹ ਬਾਈ ਵਰਗੇ ਬੰਨ੍ਹਦੇ ਆ।
ਹਾਂ ਹਾਂ।
ਉਹਨਾਂ ਨੂੰ ਤਾਂ ਸਾਡੇ ਵਿੱਚੋਂ ਮੰਨ ਚਲੋ ਐ ਚਾਹੁੰਦੇ ਸੀ ਵੀ ਸਿੱਧੂ ਮੂਸੇ ਵਾਲਾ ਅਸੀਂ ਦੇਖਦੇ ਆ ਉਹਨਾਂ ਨੂੰ ਬਕਾਇਦਾ।
ਹੂੰ ਹੂੰ ਹੂੰ।
ਜਿਸ ਕਾਰਨ ਚੱਲ ਆਪਣੇ 'ਚ ਨਹੀਂ ਹੈਗਾ,
ਬਾਕੀ ਜਦੋਂ ਤੁਸੀਂ ਦੱਸਿਆ ਉਹ ਵੀ
ਹਾਂ।
ਫੋਟੋ ਖਿਚਾਈ, ਵੀਡੀਓ ਬਣਾਈ ਉਹਨਾਂ ਨਾਲ।
ਸਾਡੇ ਕੋਲ ਦੇ ਨੇ, ਹਨਾ?
ਹਾਂ ਹਾਂ।